ਹਾਂਜੀ ਬਾਈ ਜੀ, ਅੱਜ ਕਰਾਉਂਦੇ ਆ ਬਾਬੇ ਨਾਲ ਗੱਲਬਾਤ, ਕਿਵੇਂ ਪਾਣੀ ਦੇ ਵਿੱਚ ਬਾਬਾ ਆਂਡੇ ਕੱਢੀ ਜਾਂਦਾ, ਪੁੱਛਦੇ ਆ ਕਿੰਨੀ ਕੁ ਮਿਹਨਤ ਆ, ਕੀ ਸਿਸਟਮ ਆ। ਹਾਂ ਬਾਬਾ, ਸਤਿ ਸ਼੍ਰੀ ਅਕਾਲ।
ਠੀਕ ਆ।
ਕਿਵੇਂ ਆ, ਕੀ ਕਰੀਏ ਨਾ?
ਆਂਡੇ ਧੋਣਾ ਪਹਿਲਾਂ, ਚੁਗਣੇ ਪੈਂਦੇ ਆ, ਫਿਰ ਧੋਣੇ ਪੈਂਦੇ ਆ।
ਕਿਉਂ?
ਫੀਡ ਪਾਉਣੇ ਹੋਰ ਆ, ਤੇ ਅਗਲਾ ਆਂਹਦਾ ਲੈ ਲਓ ਢਾਈ ਸੌ।
ਨਹੀਂ, ਲਿਬੜੇ ਆਂਡੇ ਨਹੀਂ ਐ ਲੈਂਦੇ?
ਐ ਲੈਂਦੇ ਨਹੀਂ, ਆਂਦੇ ਬਿੱਠਾਂ ਵਾਲੇ ਆ।
ਬਿੱਠਾਂ ਵਾਲੇ ਨਾਲੇ ਆਂਡੇ ਖਾਣੇ ਹੁੰਦੇ, ਨਾਲੇ ਕਹਿੰਦੇ ਬਿੱਠਾਂ ਵਾਲੇ ਆ।
ਹਾਂ, ਆਂਦੇ ਪੁਰਾਣੇ ਆ।
ਪੁਰਾਣੇ ਆ ਹੈ।
ਹਾਂ।
ਪਹਿਲਾਂ ਚੁ- ਚੁਗਣੇ ਪੈਂਦੇ ਉਧਰੋਂ, ਫੇਰ ਧੋਣੇ ਪੈਂਦੇ ਆ।
ਫਿਰ ਧੋਣੇ ਪੈਂਦੇ ਆ।
ਅੱਛਾ।
ਫੀਡ ਪਾ ਕੇ ਫਿਰ ਮ- ਪਹਿਲਾਂ ਫੀਡ ਪਾਈ ਦੀ ਹੈ।
ਅੱਛਾ।
ਫਿਰ ਆਂਡੇ ਚੁਗੀ ਦੇ ਆ, ਫਿਰ ਧੋਈ ਦੇ ਆ।
ਫੇਰ ਧੋਈਦੇ ਆ, ਫਿਰ ਫਿਰ ਰੇਟ ਕੀ ਕਹਿੰਦੇ ਰੇਟ ਦੇਣ ਵੇਲੇ?
ਹਾਂ।
ਪੈਸੇ
ਰੇਟ ਦੇਣ ਵੀ ਆਨੇ ਲੈ ਲਓ ਢਾਈ ਸੌ।
ਲੈ ਲਓ ਤਿੰਨ ਸੌ ਹੈ।
ਹਾਂ।
ਕਿੰਨਾ ਰੇਟ ਹੋਣਾ ਚਾਹੀਦਾ ਸਹੀ ਸਹੀ ਉਹ ਆਂਡੇ ਦਾ?
ਰੇਟ ਸਾਢੇ ਤਿੰਨ ਸੌ, ਸਾਢੇ ਚਾਰ ਸੌ ਹੋਣਾ ਚਾਹੀਦਾ।
ਸਾਢੇ ਤਿੰਨ ਸੌ, ਸਾਢੇ ਚਾਰ ਸੌ।
ਹਾਂ।
ਠੀਕ ਹੈ, ਠੀਕ ਹੈ। ਆਹ ਬਾਲਟੀਆਂ ਭਰੀ ਬੈਠਾ ਮੈਨੂੰ ਲੱਗਦਾ ਆਹ ਵੀ ਹਨਾ ਆਂਡੇ ਦੀਆਂ।
ਹਾਂ, ਉਹ ਵੀ ਬਾਲਟੀ ਭਰੀ ਹੈ।
ਆਹ ਲਿਬੜਿਆ ਅੰਡਾ ਨਹੀਂ ਲੈਂਦਾ ਆਇਆ ਨਾ ਅਗਲਾ ਕੋਈ?
ਹਾਂ, ਲਿਬੜਿਆ ਨਹੀਂ ਲੈਂਦਾ।
ਲਿਬੜਿਆ ਨਹੀਂ ਲੈਂਦਾ, ਧੋ ਧੂ ਕੇ ਸਾਫ਼ ਕਰਕੇ ਪੂਰੀਆਂ ਟਰੇਆਂ ਦੇ ਵਿੱਚ ਜਾ ਕੇ ਦਿੰਦਾ ਹੈ।
ਹੋਰ ਫਿਰ ਦੇਣੇ ਪੈਂਦੇ ਆ।
ਹਾਂ, ਤੇ ਕਿੰਨੇ ਦੀ ਵੇਚਦੇ ਹੋ ਟਰੇ ਇਹ ਤੁਸੀਂ?
ਇਹ ਸਾਢੇ ਤਿੰਨ ਸੌ ਦੀ ਵੇਚਦੇ ਆ, ਇੱਕ ਸਾਢੇ ਚਾਰ ਸੌ ਦੀ ਵੇਚਦੇ ਆ।
ਠੀਕ ਆ, ਜਿਹੜਾ ਫ੍ਰੀ ਰੇਂਜ ਵਾਲਾ ਆਂਡਾ ਉਹ ਸਾਢੇ ਚਾਰ ਸੌ ਦੀ ਹੈ, ਜਿਹੜੀ ਇਹ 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 ਸਾਢੇ ਤਿੰਨ ਸੌ ਦੀ ਫੀਡ ਵਾਲਾ ਆਂਡਾ।
ਇਹ ਸਾਢੇ ਤਿੰਨ ਸੌ ਦੀ ਵੇਚਦੇ ਆ।
ਠੀਕ ਹੈ ਬਈ, ਜੇ ਤੁਸੀਂ ਕਿਸੇ ਮੇਰੇ ਵੀਰ ਭਰਾ ਨੇ ਆਂਡੇ ਲੈਣੇ ਆ ਤਾਂ ਸੰਪਰਕ ਕਰ ਸਕਦਾ।
ਹਾਂ।
ਮੁਕਤਸਰ ਤੋਂ ਬਠਿੰਡਾ ਰੋਡ ਤੇ ਫਾਰਮ ਆਪਣਾ, ਪਿੰਡ ਹੈਗਾ ਬਾਈ ਜੀ ਭਲਾਈ ਹੈ ਨਾ। ਤੇ ਵਾਧੂ ਮੁਰਗੀ ਆ ਆਪਣੇ ਕੋਲ, ਵਾਧੂ ਆਂਡਾ ਬਾਈ। ਕਿਸੇ ਵੀ ਤਰ੍ਹਾਂ ਦਾ ਜਾਨਵਰ ਲੈਣਾ ਤੇ ਮੁਰਗੀ ਮਿਲ ਜੂ, ਮੁਰਗਾ ਵੀ ਮਿਲ ਜੂ, ਸਾਰੇ ਜਾਨਵਰ ਮਿਲ ਜਾਣਗੇ ਬਾਈ। ਤੇ ਆਹ ਬਾਈ ਵੀ ਲੈਣਾ ਆ। ਕਿਵੇਂ ਆ, ਕਿਵੇਂ ਅ, ਮੁਰਗੀ ਲੈ ਕੇ ਨਹੀਂ ਕਿਵੇਂ ਖਾਣ ਵਾਸਤੇ?
ਮੁਰਗੀ ਲਿਆਣੀ ਹੈ। ਹਾਂ ਹਾਂ।
ਮੁਰਗੀ ਕਾਹਤੋਂ ਖਾਂਦੇ ਤੁਸੀਂ ਜ਼ਿਆਦਾਤਰ, ਮੁਰਗਾ ਕਿਉਂ ਨਹੀਂ ਖਾਂਦੇ?
ਮੁਰਗੀ ਬਸ ਪੈਸਾ ਹੀ ਨਹੀਂ ਮੁਰਗੇ ਜਿੰਨੇ।
ਹੈਂ?
ਪੈਸਾ ਹੀ ਨਹੀਂ ਮੁਰਗੇ ਜਿੰਨੇ।
ਮੁਰਗੇ ਪੈਸੇ ਹੈ ਨਹੀਂ?
ਹਾਂ।
ਨਹੀਂ, ਊਂ ਊਂ ਵੀ ਤੁਸੀਂ ਜ਼ਿਆਦਾ ਮੁਰਗੀ ਖਾਂਦੇ ਹੁੰਦੇ, ਕਾਹਤੋਂ ਖਾਂਦੇ?
ਹਾਂ, ਜ਼ਿਆਦੇ ਜਾਨ ਜ਼ਿਆਦਾ ਹੁੰਦੀ ਹੈ।
ਕਿ ਜਾਨ ਜ਼ਿਆਦਾ ਹੁੰਦੀ ਮੁਰਗੀ? ਮੁਰਗ ਮੁਰਗੇ ਨਾਲ ਮੁਰਗੀ ਜਾਨ ਜ਼ਿਆਦਾ ਕਿਉਂ, ਕੀ ਚੱਕਰ?
ਮੁਰਗੀ ਜ਼ਿਆਦਾ ਚਰਬੀ ਹੁੰਦੀ ਹੈ ਇਹਦੇ 'ਚ।
ਚਰਬੀ ਹੁੰਦੀ ਹੈ।
ਹਾਂ।
ਠੀਕ ਹੈ।
ਮੁਰਗਾ ਮੁਰਗਾ ਖੁਸ਼ਕ ਹੁੰਦਾ।
ਮੁ- ਮੁਰਗਾ ਖੁਸ਼ਕ ਹੁੰਦਾ। ਠੀਕ ਹੈ।
ਮੁਰਗਾ ਖੁਸ਼ਕ ਹੁੰਦਾ ਹੈ।